ਨੂੰ ਲੈ ਕੇ ਅਹਿਮ ਖਬਰ ਸਾਹਮਣੇ ਆਈ, ਜਦੋਂ ਦੂਜੇ ਮੁਲਜ਼ਮ ਨੂੰ ਵੀ ਪੁਲਿਸ ਨੇ ਕਾਬੂ ਕਰ ਲਿਆ। ਇਸ ਦੂਜੇ ਮੁਲਜ਼ਮ ਦਾ ਨਾਮ ਹੈ ਵਿਸ਼ਾਲ। ਪਹਿਲੇ ਨੂੰ ਕਾਬੂ ਕਰ ਲਿਆ ਗਿਆ ਸੀ ਰੋਹਨ ਮਸੀਹ ਨੂੰ, ਤੇ ਫਿਰ ਦੂਜਾ ਫਰਾਰ ਸੀ ਵਿਸ਼ਾਲ, ਉਹ ਵੀ ਪੁਲਿਸ ਦੇ ਅੜਿੱਕੇ ਆ ਹੀ ਗਿਆ। ਇਹ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਵਿਸ਼ਾਲ, ਔਰ ਖੰਨਾ ਤੋਂ ਰੋਹਨ ਮਸੀਹ ਦੀ ਗ੍ਰਿਫਤਾਰੀ ਹੋਈ ਸੀ। ਸ਼ੁਰੂਆਤੀ ਜਾਂਚ ਦੇ ਵਿੱਚ ਅਹਿਮ ਖੁਲਾਸੇ ਵੀ ਹੋਏ ਨੇ। ਪੂਰਾ ਮਾਮਲਾ ਇਹ 5 ਲੱਖ ਰੁਪਏ ਦੇ ਨਾਲ ਜੁੜਿਆ ਹੋਇਆ ਹੈ ਕਿ 5 ਲੱਖ ਰੁਪਏ ਹੈਪੀ ਪਸ਼ੀਆ ਨੇ ਕਿਹਾ ਸੀ ਕਿ 5 ਲੱਖ ਰੁਪਏ ਦਵਾਂਗਾ, ਇਹ ਕੰਮ ਕਰਨਾ ਹੈ। ਔਰ ਜੋ ਆਟੋ ਡਰਾਈਵਰ ਕਾਬੂ ਕੀਤਾ ਗਿਆ ਜਾਂ ਜਿਸ ਤੋਂ ਪੁੱਛਗਿੱਛ ਹੋਈ, ਉਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਕਿ ਨਸ਼ੇ ਦੇ ਵਿੱਚ ਸੀ, ਤਾਂ ਨਸ਼ੇ ਦੇ ਵਿੱਚ ਇਹਨਾਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। 5 ਲੱਖ ਰੁਪਏ ਦੇ ਲਾਲਚ ਦੇ ਵਿੱਚ ਜਾਣਕਾਰੀ ਇਹ ਵੀ ਕਿ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਸੀ। ਔਰ 11 ਸਤੰਬਰ ਨੂੰ Chandigarh ਦੇ Sector 10 ਦੇ ਵਿੱਚ 575 ਨੰਬਰ ਕੋਠੀ ਦੇ ਵਿੱਚ ਉਹ ਗ੍ਰੇਨੇਡ ਸੁੱਟਿਆ ਗਿਆ ਸੀ। ਮਨੋਜ ਰਾਠੀ ਸਾਡੇ ਨਾਲ ਨੇ। ਮਨੋਜ, ਥੋੜਾ ਦੱਸੋ ਇਸ ਪੂਰੇ ਮਾਮਲੇ ਦੇ, ਕਿਉਂਕਿ 11 ਤਰੀਕ ਤੋਂ ਲੈ ਕੇ 11 ਇਨਫੈਕਟ ਜਦੋਂ ਮਾਮਲਾ ਸਾਹਮਣੇ ਆਇਆ, ਬਹੁਤ ਹੈਰਾਨ ਕਰ ਦੇਣ ਵਾਲਾ ਸੀ ਕਿ Chandigarh ਦੇ ਵਿੱਚ ਇਸ ਤਰੀਕੇ ਨਾਲ ਕੋਈ Bomb ਸੁੱਟ ਕੇ ਭੱਜ ਗਿਆ। ਹੁਣ ਦੋਵੇਂ ਮੁਲਜ਼ਮ ਕਾਬੂ ਆ ਗਏ ਨੇ। ਇਸ ਸਮੇਂ ਕੀ ਕੁਝ ਅਪਡੇਟ, ਇਹ ਗੱਲ ਦੋਵਾਂ ਤੱਕ ਸੀਮਿਤ ਹੈ ਜਾਂ ਇਹ ਇੱਕ ਵੱਡਾ ਕੋਈ ਨੈਕਸਸ ਹੈ, ਕੋਈ ਵੱਡਾ ਪੂਰਾ ਗਿਰੋਹ ਹੈ?
ਦੇਖੋ ਗੌਰਵ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਅਹਿਮ ਹੈ। ਇਹ ਜਿਹੜੀ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਈ ਸੀ, ਕਿਉਂਕਿ ਰੋਹਨ ਮਸੀਹ ਜਿਹੜਾ ਸਭ ਤੋਂ ਪਹਿਲਾਂ ਫੜਿਆ ਸੀਗਾ, ਖੰਨਾ ਤੋਂ ਉਹਦੀ ਗ੍ਰਿਫਤਾਰੀ ਹੋਈ ਸੀ ਔਰ ਪੰਜਾਬ ਪੁਲਿਸ ਤੇ ਸੈਂਟਰਲ ਏਜੰਸੀਆਂ ਤੇ Chandigarh ਪੁਲਿਸ ਦਾ ਜੁਆਇੰਟ ਆਪਰੇਸ਼ਨ ਸੀਗਾ। ਲੇਕਿਨ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੈ, ਕਿਉਂਕਿ ਦੂਜਾ ਵੀ ਹੁਣ ਕਾਬੂ ਕਰ ਲਿਆ ਗਿਆ, ਜਿਹੜੇ ਪੁਲਿਸ ਸੋਰਸਿਸ ਨੇ ਜਾਣਕਾਰੀ ਦਿੱਤੀ ਔਰ ਦਿੱਲੀ ਤੋਂ ਉਸ ਨੂੰ ਕਾਬੂ ਕੀਤਾ ਗਿਆ, ਜਿਹੜਾ ਵਿਸ਼ਾਲ ਹੈ, ਜਿਹੜਾ ਦੂਜਾ ਸੀਸੀਟੀਵੀ 'ਚ ਵੀ ਆਈ ਸੀ, ਦੋਨਾਂ ਦੀ ਸੀਸੀਟੀਵੀ ਆਈ ਸੀ। ਇਹ ਵਿਸ਼ਾਲ ਜਿਹੜਾ ਇਹ ਵੀ ਕਾਰਪੈਂਟਰ ਦਾ ਕੰਮ ਕਰਦਾ ਹੈ ਤੇ ਰੋਹਨ ਮਸੀਹ ਦਾ ਬਹੁਤ ਹੀ ਖਾਸ ਦੋਸਤ ਹੈ। ਇਹ ਨਾਲ ਹੀ ਇਕੱਠੇ ਹੀ ਰਹਿੰਦੇ ਹੈ ਤੇ ਦੋਨੋਂ ਨਸ਼ਾ ਵੀ ਕਰਦੇ ਹੈ, ਜਿਹੜੇ ਹੁਣ ਤੱਕ ਦੀ ਜਾਣਕਾਰੀ ਆਈ ਹੈ। ਹੁਣ ਗੱਲ ਹੈ ਕਿ ਇਹ ਦੋਨਾਂ ਨੇ ਕੀਤਾ ਜਾਂ ਇਹਦੇ ਪਿੱਛੇ ਕਿਸੇ ਹੋਰ ਦਾ ਹੱਥ ਹੈ। ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਈ ਹੈ ਕਿ ਇਹ ਵਿਦੇਸ਼ 'ਚ ਬੈਠੇ ਹੈਪੀ ਪਾਸ਼ੀਆ ਨਾਂ ਦੇ ਜਿਹੜੇ ਗੈਂਗਸਟਰ ਹੈ, ਉਸ ਵੱਲੋਂ ਇਹ ਪੂਰੀ ਹਿਦਾਇਤਾਂ ਦਿੱਤੀ ਗਈ ਸੀ, ਉਸ ਵੱਲੋਂ ਪੂਰਾ ਜਿਹੜਾ ਪਲਾਨ ਹੈ ਉਹ ਤਿਆਰ ਕੀਤਾ ਗਿਆ ਸੀਗਾ ਤੇ ਇਹਨਾਂ ਨੂੰ 5 ਲੱਖ ਰੁਪਏ ਦੇਣ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ ਸੀ ਕਿ 5 ਲੱਖ ਤੁਹਾਨੂੰ ਦਿੱਤਾ ਜਾਏਗਾ ਕਿ ਤੁਸੀਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣਾ ਹੈ, ਤੁਸੀਂ ਉਸ ਘਰ ਦੇ ਵਿੱਚ ਜਾ ਕੇ 575 ਨੰਬਰ ਕੋਠੀ ਦੇ ਵਿੱਚ ਜਾ ਕੇ ਇਹ ਤੁਸੀਂ ਸੁੱਟ ਕੇ ਆਣਾ ਹੈ। ਔਰ ਉਸ ਤੋਂ 50,000 ਕਰੀਬ ਉਹਨਾਂ ਨੂੰ ਜਿਹੜਾ ਹੈਗਾ ਪਹਿਲਾਂ ਦਿੱਤਾ ਸੀਗਾ ਕਿ ਇਹ ਤੁਸੀਂ ਪਹਿਲਾਂ ਜਾਓ ਤੇ ਇਸ ਤਰ੍ਹਾਂ ਦੀ ਜਿਹੜੀ ਹੈਗੀ, ਕਿਉਂਕਿ ਇਹ ਰੈਕੀ ਵੀ ਹੋਈ ਹੈ, ਸਾਰੀ ਚੀਜ਼ਾਂ ਇਹ ਪੂਰੀ ਪਲੈਨਿੰਗ ਦੇ ਤਹਿਤ ਹੋਇਆ ਗੌਰਵ। ਔਰ ਜਿਹੜੀ ਹੁਣ ਪੁੱਛਗਿੱਛ ਹੋ ਰਹੀ ਹੈ ਇਹਦੇ ਵਿੱਚ ਬੜੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਹੋਏ ਹੈ, ਕਿਉਂਕਿ ਰੋਹਨ ਮਸੀਹ ਤੇ ਵਿਸ਼ਾਲ ਇਹ ਦੋਵੇਂ ਜੰਮੂ ਕਸ਼ਮੀਰ ਦੇ ਵਿੱਚ ਵੀ ਕਾਫੀ ਸਮੇਂ ਰਹੇ ਹੈ, ਉੱਥੇ ਇਹ ਕਾਰਪੈਂਟਰ ਦਾ ਵੀ ਕੰਮ ਕਰਦੇ ਸੀਗੇ। ਜਿਹੜੀ ਹੁਣ ਤੱਕ ਦੀ ਪੁੱਛਗਿੱਛ ਆ ਰਹੀ ਹੈ ਔਰ ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਨੈਕਸਸ ਹੈ ਕਿ ਕਿਸ ਤਰ੍ਹਾਂ ਇਹ ਹੈਪੀ ਪਾਸ਼ੀਆਂ ਦੇ ਸੰਪਰਕ ਦੇ ਵਿੱਚ ਆਏ, ਕਿਉਂਕਿ ਰੋਹਨ ਮਸੀਹ ਜਿਹੜਾ ਉਹ ਪਾਸ਼ੀਆ ਪਿੰਡ ਦਾ ਹੀ ਹੈਗਾ ਰਹਿਣ ਵਾਲਾ ਔਰ ਹੈਪੀ ਪਾਸ਼ੀਆ ਦੇ ਪਿੰਡ ਦਾ ਹੀ ਰਹਿਣ ਵਾਲਾ, ਔਰ ਬੜੀ ਅੱਛੀ ਜਾਣਕਾਰੀ ਸੀਗੀ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਸੀ ਹੈਪੀ ਪਾਸ਼ੀਆ ਦੇ ਨਾਲ, ਜਿਹੜੀ ਹੁਣ ਤੱਕ ਦੀ ਪੁਲਿਸ ਜਾਣਕਾਰੀ ਸਾਹਮਣੇ ਆ ਰਹੀ ਹੈ। ਔਰ ਇਹ ਪੂਰੀ ਪਲੈਨਿੰਗ ਦੇ ਤਹਿਤ Chandigarh ਦੇ ਵਿੱਚ ਪਹੁੰਚਦੇ ਆ, ਰੈਕੀ ਕਰਦੇ ਆ ਪਹਿਲਾਂ, ਕਿਉਂਕਿ ਵਾਰਦਾਤ ਤੋਂ ਪਹਿਲਾਂ ਇਹ ਰੈਕੀ ਕਰਕੇ ਗਏ ਨੇ, ਸਾਰੀ ਚੀਜ਼ਾਂ ਦੇਖ ਕੇ ਗਏ ਨੇ, ਕੋਠੀ ਦੀ ਪੂਰੀ, ਕਿਉਂਕਿ ਕੋਠੀ ਦੇ ਬਿਲਕੁਲ ਸਾਹਮਣੇ ਗਰਾਊਂਡ ਹੈ, ਗਰਾਊਂਡ ਦੇ ਵਿੱਚ ਪੂਰਾ ਦਿਨ ਲਾ ਕੇ ਗਏ ਨੇ, ਬੈਠ ਕੇ ਗਏ ਨੇ। ਔਰ ਉਸ ਤੋਂ ਬਾਅਦ ਇਹ 11 ਤਰੀਕ ਨੂੰ ਆ ਕੇ ਸ਼ਾਮ ਜੀ ਨੂੰ ਇਹ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ। ਹੁਣ ਵਿਸ਼ਾਲ ਦੀ ਵੀ ਗ੍ਰਿਫਤਾਰੀ ਜਿਹੜੀ ਹੋਈ ਹੈ, ਹੁਣ ਉਹਦੇ ਵਿੱਚ ਆਟੋ ਡਰਾਈਵਰ ਜਿਹੜਾ Chandigarh ਪੁਲਿਸ ਨੇ ਪਹਿਲਾਂ ਹੀ ਫੜ ਲਿਆ ਸੀਗਾ, ਔਰ ਆਟੋ ਡਰਾਈਵਰ ਨੇ ਜਿਹੜੀ ਚੀਜ਼ਾਂ ਦੱਸੀ ਹੈ ਉਹਦੇ ਵਿੱਚ ਵੀ ਹੁਣ ਪੁਲਿਸ ਜਿਹੜੀ ਹੈ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਰੂਟ ਤਿਆਰ ਕੀਤਾ ਗਿਆ ਸੀਗਾ, ਉਸੇ ਰੂਟ ਤੋਂ ਜਾਣਾ ਸੀਗਾ, ਲੇਕਿਨ ਜਾਂਦੇ ਹੋਏ ਉਹਨਾਂ ਨੇ ਰੂਟ ਚੇਂਜ ਕੀਤਾ ਔਰ 17 ਸੈਕਟਰ 18 ਦੇ ਲਾਈਟ ਪੁਆਇੰਟ ਤੇ ਉਹਨਾਂ ਨੇ ਉੱਤਰ ਕੇ ਔਰ ਅੱਗੇ ਜਾ ਕੇ ਉਹਨਾਂ ਨੇ ਬੱਸ ਫੜੀ ਤੇ ਉਹ ਜਾ ਕੇ ਖੰਨਾ ਪਹੁੰਚ ਗਏ।
ਜੀ
ਯਾਨੀ ਕਿ ਖੰਨਾ ਪਹੁੰਚਦੇ ਹੋਏ ਉਹ ਵੱਖ-ਵੱਖ ਹੋ ਗਏ, ਯਾਨੀ ਕਿ ਰੋਹਨ ਮਸੀਹ ਦੂਜੀ ਸਾਈਡ ਨੂੰ ਚਲਾ ਗਿਆ, ਵਿਸ਼ਾਲ ਦੂਜੀ ਸਾਈਡ ਨੂੰ ਚਲਾ ਗਿਆ, ਔਰ ਉਹਨਾਂ ਨੇ ਕਿਹਾ ਕਿ ਅਸੀਂ ਬਾਅਦ ਚ ਮਿਲਾਂਗੇ ਤੇ ਇਕੱਠੇ ਹੋ ਕੇ ਅਸੀਂ ਜੰਮੂ ਕਸ਼ਮੀਰ ਜਿਹੜੀ ਹੈਗੀ ਹੈ ਜੰਮੂ ਕਸ਼ਮੀਰ ਅਸੀਂ ਜਾਣਗੇ, ਕਿਉਂਕਿ ਜੰਮੂ ਕਸ਼ਮੀਰ ਜਾਣ ਦਾ ਇਹਨਾਂ ਦਾ ਪੂਰਾ ਪਲਾਨ ਸੀਗਾ।
ਠੀਕ ਹੈ।
ਲੇਕਿਨ ਉਸ ਤੋਂ ਪਹਿਲਾਂ ਪੁਲਿਸ ਨੇ ਇਹਨਾਂ ਨੂੰ ਫੜ ਲਿਆ। ਹੁਣ ਰੋਹਨ ਮਸੀਹ ਨੂੰ ਪੰਜਾਬ ਪੁਲਿਸ ਰਿਮਾਂਡ ਤੇ ਹੈ ਤੇ ਰੋਹਨ ਮਸੀਹ ਤੋਂ ਪੁੱਛਗਿੱਛ ਬਹੁਤ ਸਾਰੀ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ ਕਿ ਜਿਹੜਾ ਗ੍ਰੇਨੇਡ ਟਾਈਪ ਉਹ ਲੈ ਕੇ ਆਇਆ ਸੀ ਜਾਂ ਚਾਈਨੀਜ਼ ਪਿਸਟਲ ਉਹਨਾਂ ਦੇ ਕੋਲ ਜਿਹੜੀ ਰਿਕਵਰ ਹੋਈ ਹੈ ਉਹ ਕਿੱਥੋਂ ਹੋਈ ਹੈ, ਉਹ ਕਿਹਨੇ ਦਿੱਤੀ ਸੀ, ਹੋਰ ਚੀਜ਼ਾਂ ਜਿਹੜੀ ਲੌਜਿਸਟਿਕ ਚੀਜ਼ਾਂ ਕਿਹਨੇ ਮੁਹੱਈਆ ਕਰਾਈ ਸੀ, ਕਿਉਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਆਈ ਹੈ ਕਿ ਹੈਪੀ ਪਾਸ਼ਾ ਨੇ ਹੀ ਸਾਰੀ ਚੀਜ਼ਾਂ ਇਹਨਾਂ ਨੂੰ ਮੁਹੱਈਆ ਕਰਾਈ ਸੀ ਔਰ ਮੁਹੱਈਆ ਕਰਾਉਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਪੈਸੇ ਦੇਣ ਦਾ ਕੰਮ ਗੱਲ ਕਹੀ ਸੀ ਉਹ ਵੀ ਇਹਨਾਂ ਨੂੰ ਜਿਹੜਾ ਹੈਗਾ ਉਹ ਕੰਮ ਕਰਨ ਤੋਂ ਬਾਅਦ ਹੀ ਪੈਸਾ ਜਿੰਨਾ ਵੀ ਜਿਹੜਾ 4.5 ਲੱਖ ਰੁਪਏ ਕਰੀਬ ਬਕਾਇਆ ਰਹਿੰਦਾ ਸੀ ਉਹ ਇਹਨਾਂ ਨੂੰ ਦੇਣਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ।
ਜੀ
ਹੁਣ ਪੁੱਛਗਿੱਛ ਜਿਹੜੀ ਚੀਜ਼ਾਂ ਸਾਹਮਣੇ ਆ ਰਹੀਆਂ ਗੌਰਵ, ਕਿ ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਪਲੈਨਿੰਗ, ਇੱਕ ਬਹੁਤ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਨਾਲ ਜਿਹੜੀ ਪਲੈਨਿੰਗ ਕਰਨ ਤੋਂ ਬਾਅਦ ਇਸ ਸਾਰੀ ਚੀਜ਼ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੇਕਿਨ ਹਾਲਾਂਕਿ ਭੱਜਣ ਦੇ ਫਿਰਾਕ ਸੀਗੇ ਵਿਸ਼ਾਲ, ਕਿਉਂਕਿ ਪੁਲਿਸ ਹੁਣ ਲਗਾਤਾਰ ਪਿੱਛੇ ਲੱਗੀ ਹੋਈ ਸੀ, ਇੰਟੈਲੀਜੈਂਸ, ਸੈਂਟਰਲ ਏਜੰਸੀਆਂ, ਪੰਜਾਬ ਪੁਲਿਸ, Chandigarh ਪੁਲਿਸ ਲਗਾਤਾਰ ਇਹਦੇ ਵਿੱਚ ਪਿੱਛੇ ਇਹਨਾਂ ਦੇ ਲੱਗੀ ਹੋਈ ਸੀ, ਲੇਕਿਨ ਹੁਣ ਇਹਨਾਂ ਨੂੰ ਫੜ ਲਿਆ ਤੇ ਹੁਣ ਸਾਰਿਆਂ ਨੂੰ, ਯਾਨੀ ਕਿ ਇਹਨੂੰ ਰੋਹਨ ਮਸੀਹ ਨੂੰ, ਵਿਸ਼ਾਲ ਨੂੰ ਤੇ ਤੀਜਾ ਕੁਲਦੀਪ ਕੁਮਾਰ ਆਟੋ ਡਰਾਈਵਰ, ਇਹ ਤਿੰਨਾਂ ਨੂੰ ਹੁਣ ਆਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਦੀ ਤਿਆਰੀ ਹੈ, ਕਿਉਂਕਿ ਕੁਲਦੀਪ ਕੁਮਾਰ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਆਈਆਂ, ਰੋਹਨ ਮਸੀਹ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਆਈਆਂ, ਹੁਣ ਵਿਸ਼ਾਲ ਜਿਹੜਾ ਕੱਲ ਦੇਰ ਰਾਤ ਫੜਿਆ ਗਿਆ ਹੁਣ ਉਹਦੀ ਪੁੱਛਗਿੱਛ 'ਚ ਕਈ ਚੀਜ਼ਾਂ ਸਾਹਮਣੇ ਆਉਣਗੀਆਂ, ਤਾਂ ਸਾਰੀ ਚੀਜ਼ਾਂ ਨੂੰ ਮਿਲਾ ਕੇ ਹੁਣ ਪੁਲਿਸ ਜਿਹੜੀ ਹੈ ਇਨਵੈਸਟੀਗੇਸ਼ਨ ਕਰਨ 'ਚ ਜੁਟ ਗਈ ਜੀ।
ਜੀ ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਇਸ ਪੂਰੇ ਮਾਮਲੇ ਦੇ ਵਿੱਚ ਇੱਕ ਤਾਂ ਗੱਲ ਡੈਫੀਨਿਟਲੀ ਹੈ ਕਿ ਬਹੁਤ ਵੱਡੀ ਸਾਜ਼ਿਸ਼ ਨੂੰ ਤਾਂ ਘੜਿਆ ਗਿਆ, ਕਿਉਂਕਿ ਜਿੱਥੇ ਇਹ ਅਟੈਕ ਕੀਤਾ ਗਿਆ ਸੀ, ਬਾਅਦ ਦੇ ਵਿੱਚ ਹੈਪੀ ਪਸ਼ੀਆ ਦੇ ਵੱਲੋਂ ਇੱਕ ਕਥਿਤ ਪੋਸਟ ਸਾਹਮਣੇ ਆਈ ਸੋਸ਼ਲ ਮੀਡੀਆ ਦੇ ਉੱਤੇ, ਉਸ ਦੇ ਵਿੱਚ ਜੋ ਮਨੋਜ ਵੀ ਜ਼ਿਕਰ ਕਰ ਰਹੇ ਸੀ ਕਿ 1986 ਦੇ ਵਿੱਚ ਨਕੋਦਰ ਦੇ ਵਿੱਚ ਇੱਕ ਘਟਨਾਕ੍ਰਮ ਹੋਇਆ ਸੀ ਔਰ ਉਸ ਦੇ ਨਾਲ ਉਹ ਜੁੜਿਆ ਪੂਰਾ ਮਾਮਲਾ ਦੱਸਿਆ ਗਿਆ ਕਿ ਪੁਲਿਸ ਮੁਲਾਜ਼ਮ ਜਿਹੜਾ ਉਸ ਸਮੇਂ ਸੀ ਉਸਨੇ ਕੋਈ ਐਕਸ਼ਨ ਲਿਆ ਸੀ ਜਿਸ ਨੂੰ ਫੇਕ ਐਨਕਾਊਂਟਰ ਨਾਮ ਦਿੱਤਾ ਗਿਆ ਜਾਂ ਇਸ ਤਰੀਕੇ ਦੇ ਇਲਜ਼ਾਮ ਲਗਾ ਕੇ ਪੂਰੇ ਅਟੈਕ ਨੂੰ ਕਰਵਾਇਆ ਗਿਆ। ਖੈਰ, ਕੁੱਲ ਮਿਲਾ ਕੇ ਹੁਣ ਜਾਂਚ ਜਾਰੀ ਹੈ। 11 ਸਤੰਬਰ ਨੂੰ ਇਹ ਪੂਰਾ ਘਟਨਾਕ੍ਰਮ ਵਾਪਰਿਆ ਸੀ ਔਰ ਕਰੀਬ ਕਰੀਬ 72 ਘੰਟਿਆਂ ਦੇ ਵਿੱਚ ਪੁਲਿਸ ਨੇ ਦੋਵੇਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ। ਔਰ ਕਾਬਲੇ ਗੌਰ ਇਹ ਵੀ ਹੈ ਕਿ ਇਹ ਪੂਰਾ 5 ਲੱਖ ਰੁਪਏ ਨੂੰ ਲੈ ਕੇ ਸੀ, ਯਾਨੀ ਕਿ ਇਹ ਇੱਕ ਤਰੀਕੇ ਨਾਲ ਮੋਹਰੇ ਸੀ ਜਿਹੜੇ ਦੋਵੇਂ ਨੇ, ਰੋਹਨ ਵੀ ਤੇ ਵਿਸ਼ਾਲ ਵੀ, ਕਿ ਇਹਨਾਂ ਨੂੰ ਜ਼ਿਆਦਾ ਕੁਝ ਨਹੀਂ ਪਤਾ, ਬਸ ਪਤਾ ਕਿ ਸਾਨੂੰ ਪੈਸੇ ਮਿਲਣਗੇ, ਅਸੀਂ ਆਹ ਕੰਮ ਕਰਕੇ ਆ ਜਾਣਾ ਹੈ। ਖੈਰ, ਹੁਣ ਇਹਨਾਂ ਦੇ ਉੱਤੇ ਵੀ ਧਾਰਾ ਤਾਂ ਉਸ ਤਰੀਕੇ ਦੀ ਲੱਗ ਚੁੱਕੀ ਹੈ ਔਰ ਹੁਣ ਦੋਵੇਂ ਗ੍ਰਿਫਤਾਰ ਨੇ। ਅੱਗੇ ਹੋਰ ਕੀ ਖੁਲਾਸੇ ਹੁੰਦੇ ਨੇ, ਦੇਖਣਾ ਹੋਵੇਗਾ।